ਮੈਂ ਸੁਖਵਾਸ ਸਿੰਘ, ਤੁਸੀਂ ਦੇਖ ਰਹੇ ਹੋ Nirpakh Awaaz। ਤਾਂ ਲੰਘੇ ਕੱਲ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਜਿੱਥੇ ਜੋ ਇੱਕ ਔਰਤ ਨੇ ਆਪਣੇ ਆਪ ਨੂੰ ਨਰਸ ਦੱਸ ਕੇ ਨਵ ਬੱਚਾ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਨੂੰ ਕਿ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦਾ ਕੀ ਕਹਿਣਾ ਹੈ, ਇੱਕ ਵਾਰ ਤੁਸੀਂ ਵੀ ਸੁਣੋ।
ਵੀ ਹੈ, ਇਹ ਬੱਚਾ ਵਾਰਡ ਹੈ ਸਿਵਲ ਹਸਪਤਾਲ ਸੰਗਰੂਰ ਵਿਖੇ, ਉੱਥੇ ਚਲੀ ਗਈ ਸੀ। ਉੱਥੋਂ ਪਬਲਿਕ ਜਿਹੜੇ ਨੂੰ ਸ਼ੱਕ ਹੋਇਆ ਵੀ ਇਹ ਆਪਣੇ ਆਪ ਨੂੰ, ਉਹਨਾਂ ਦੇ ਦੱਸਣ ਮੁਤਾਬਕ ਵੀ ਨਰਸ ਦੱਸ ਰਹੀ ਸੀ। ਬੱਚੀ ਨੂੰ ਚੁੱਕ ਕੇ ਕਹਿਣ ਲੱਗੀ, ਮੈਂ ਇਹਨੂੰ ਚੈੱਕਅਪ ਕਰਨਾ ਹੈ। ਤੇ ਚੈੱਕਅਪ ਦੇ ਬਹਾਨੇ ਉਹਨੂੰ ਦੂਸਰੇ ਵਾਰਡ ਵਿੱਚ ਲੈ ਕੇ ਚਲੀ ਗਈ। ਤਾਂ ਉਸ ਬੰਦੇ ਨੇ ਜਦੋਂ ਪੁੱਛਿਆ ਜਾ ਕੇ ਉੱਥੇ ਡਿਊਟੀ ਸਟਾਫ ਨੂੰ, ਡਿਊਟੀ ਸਟਾਫ ਨੇ ਕਿਹਾ ਵੀ ਸਾਡੇ ਕੋਲ ਇਹੋ ਜਿਹਾ ਕੋਈ ਸਟਾਫ ਦੇ ਮੈਂਬਰ ਨਹੀਂ। ਤੇ ਉਹਨੇ ਗੱਲਬਾਤ ਕੀਤੀ, ਗੱਲਬਾਤ ਤੋਂ ਸ਼ੱਕ ਹੋਇਆ ਤੇ ਸ਼ੱਕ ਦੌਰਾਨ ਉਹਨਾਂ ਨੇ ਉਹਨੂੰ ਫੜ ਲਿਆ ਲੇਡੀ ਜੀ ਨੂੰ, ਤੇ ਫੜ ਕੇ ਸਾਡੇ ਥਾਣੇ ਸਿਟੀ ਲੈ ਆਏ। ਸਿਟੀ ਅਸੀਂ ਉਹਨਾਂ ਦੇ ਬਿਆਨ ਮੁਤਾਬਕ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ, ਗ੍ਰਿਫਤਾਰੀ ਕਰ ਲਈ। ਬੱਚੇ ਉਹਨਾਂ ਨੇ ਮੌਕੇ ਤੇ ਹੀ ਆਪਣੇ ਸੰਭਾਲ ਲਏ ਸੀਗੇ। ਤੇ ਇਸ ਸੰਬੰਧੀ ਐਸਐਮਓ ਸਾਹਿਬ ਵੱਲੋਂ ਵੀ ਸਾਨੂੰ ਕਰੁੱਕਾ ਆਇਆ ਸੀਗਾ, ਜਿਸ ਸੰਬੰਧੀ ਮੁਕੱਦਮਾ ਨੰਬਰ 108 ਮਿਤੀ 25/5/25 ਅੰਡਰ ਸੈਕਸ਼ਨ 137(2) ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ। ਬਾਕੀ ਪੁੱਛਗਿੱਛ ਜਾਰੀ ਹੈ।